ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਜਰਸੀ ਆ ਗਈ ਬਈ, ਟੌਪ ਬਰੀਡ, ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਬਾਈ, ਆਪਣੀ ਇਹ ਘਰੇਲੂ ਪਸ਼ੂਆਂ ਚੋਂ ਵੈੜ ਸੇਲ ਕਰ ਰਹੇ ਆਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ ਹਾਂਜੀ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਜਗਸੀਰ ਜੀ, ਪਿੰਡ ਸੁਖਪੁਰਾ, ਜ਼ਿਲ੍ਹਾ ਬਰਨਾਲਾ ਜੀ।
ਹੂੰ। ਪਿੰਡ ਸੁਖਪੁਰਾ ਮੌੜ ਆ ਗਿਆ ਹਨਾ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ, ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਹਾਂਜੀ ਹਾਂਜੀ। ਬਰਨਾਲਾ, ਹਾਂਜੀ। ਇੱਧਰੋਂ ਢਲਵਾਂ ਜੀ ਚਾਰ ਕਿਲੋਮੀਟਰ, ਤੇ ਜਿੱਧਰੋਂ ਆਪਾਂ ਬਰਨਾਲੇ ਕਣੀ ਆਵਾਂਗੇ ਇੱਧਰੋਂ ਖੁੱਡੀ ਪੈਂਦਾ ਜੀ ਆਪਾਂ ਨੂੰ ਛੇ ਕਿਲੋਮੀਟਰ।
ਹੂੰ। ਇਧਰੋਂ ਪੱਖੋ ਕੰਚੀਆਂ ਵੀ ਨੇੜੇ ਹੀ ਆ ਨਾ।
ਹਾਂਜੀ ਪੱਖੋਂ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਉਨਾਨਵੇਂ ਛੇ ਅੱਸੀ ਜੀ, ਉੱਨੀ ਛੇ ਸੌ ਚੌਂਹਠ ਜੀ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਵੈੜ ਦੇਖ ਰਹੇ ਆ, ਆਪਣੇ ਘਰ ਦੀ ਹੀ ਆ?
ਘਰ ਦੀ ਵਹਿੜ ਹੈ ਜੀ, ਹਾਂਜੀ।
ਕਿਹੜਾ ਸੂਆ ਬਾਈ ਸੂੰਦੀ ਹੈ?
ਇਹ ਦੂ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ ਪਿਛਲੇ ਸੂਏ?
ਇਹਨੇ ਪਹਿਲੇ ਨੇ ਬਾਈ ਲੀਟਰ ਦੁੱਧ ਦਿੱਤਾ ਜੀ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ?
ਐਤਕੀ ਦੋ ਜੀ ਚੌਵੀ ਪੱਚੀ ਕਿਲੋ ਦੁੱਧ ਜੀ ਦੂਜੇ ਸੂਈ।
ਊਂ ਠੰਡੀ ਆ ਬਾਈ?
ਹਾਂਜੀ ਹਾਂਜੀ।
ਹੱਥੀਂ ਚੋਂਦੇ ਸੀ ਮਸ਼ੀਨ ਤੇ ਬਾਈ?
ਹੱਥੀ ਜੀ, ਹੱਥੀ।
ਠੀਕ ਆ, ਹੱਥੀਂ ਬਾਈ ਕਹਿੰਦਾ ਬਾਈ ਚੋਂਦੇ ਸੀਗੇ, ਠੰਡੀ ਸੀ ਫੁੱਲ। ਸੀਮਨ ਵਗੈਰਾ ਤਾਂ ਨਹੀਂ ਪਤਾ ਬਾਈ?
ਇਹ ਲੱਗਿਆ ਇੱਕੀ ਜ਼ੀਰੋ ਪੈਂਤੀ ਲੱਗਿਆ ਬਈ।
ਤੇ ਆਪ ਕਿਹੜੇ ਦੀ ਆ, ਪਤਾ ਕੁਛ?
ਆਪ ਨਹੀਂ ਪਤਾ।
ਠੀਕ ਹੈ ਬਾਈ, ਚੰਗੇ ਸੀਮਨ ਤੋਂ ਹੀ ਕਰਮ ਵਾਲੀ ਬਾਈ ਗੱਭਣ ਆ। ਕਿੰਨੇ ਕੁ ਦਿਨ ਬਾਈ ਬਾਕੀ ਹੋਣ ਚ ਪੂਰੇ ਪਏ ਆ?
ਇਹਦੇ ਪਏ ਜੀ ਦਸ ਬਾਰਾਂ ਦਿਨ ਸੂਣ ਸੀ ਹੈ।
ਠੀਕ ਆ, ਦਸ ਤੋਂ ਬਾਈ ਬਾਰਾਂ ਦਿਨ ਹਜੇ ਲੈਂਦੀ ਆ ਬਾਈ। ਇਹਨੂੰ ਕਰੀ ਸਾਈਡ ਤੇ ਦਿਖਾਈਏ ਆਪਾਂ ਬਾਈ ਥਣ ਲੇਵਾ ਇਹਦਾ ਕਰਮ ਵਾਲੀ ਦਾ। ਥਣ ਲੇਵਾ ਬਹੁਤ ਚੰਗਾ ਆ ਗਿਆ, ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬਹੁਤ ਚੰਗਾ। ਹਵਾਨਾ ਕਿਸ ਤਰ੍ਹਾਂ ਤਿਆਰ ਕਰਦੀ ਆ ਬਾਈ? ਲੇਵਾ ਕਿਵੇਂ ਤਿਆਰ ਕਰਦੀ ਆ ਬਾਈ ਜਦ ਤਿਆਰ?
ਪੂਰਾ ਵਧੀਆ ਕਰਦੀ ਆ ਲੈ ਬਾਈ।
ਠੀਕ ਹੈ ਬਾਈ। ਬਾਈ ਖੋਲਿਓ, ਤੋੜ ਦਿਓ ਮਾੜੀ ਜੀ। ਬਾਕੀ ਕੱਦ ਕਾਠ ਬਾਈ ਫੁੱਲ ਚੰਗਾ, ਬਾਈ ਦੇ ਘਰ ਦੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਫੇਸ ਵਗੈਰਾ ਦਾ ਚੈੱਕ ਕਰ ਸਕਦੇ ਹੋ, ਛੋਟਾ ਇਹਨੂੰ ਕੰਨ ਲੱਗਿਆ ਵਾ ਕਰਮ ਵਾਲੀ ਨੂੰ, ਤੋਰਾ ਤਾਰਾ ਵੀ ਚੈੱਕ ਕਰ ਸਕਦੇ ਹੋ। ਰੰਗ ਰੂਪ ਬਹੁਤ ਪਿਆਰਾ, ਸਮੀ ਪਲੀ ਬਾਈ ਫੁੱਲ ਆ। ਹੋ ਸਕਦਾ ਥੋੜਾ ਜਿਹਾ ਡਰੇ, ਹੋਰ ਬਾਈ ਕੋਈ ਦਿੱਕਤ ਨਹੀਂ। ਹਵਾਨਾ ਸੋਹਣਾ ਤਿਆਰ ਕਰੂਗੀ, ਦਸ ਤੋਂ ਬਾਰਾਂ ਦਿਨਾਂ ਦੀ ਬਾਈ ਕਰਨਾ ਹਜੇ ਕੱਚੀ ਹੈਗੀ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਫੋਨ ਤੇ ਕਰ ਲਾਂਗੇ ਇਹਦਾ।
ਮੁੱਲ ਜਾਇਜ਼ ਹੀ ਰਹੂਗਾ?
ਹਾਂਜੀ ਹਾਂਜੀ ਜਾਇਜ਼ ਜੀ।
ਠੀਕ ਹੈ, ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਫੋਨ ਤੇ, ਤੇ ਮੁੱਲ ਰਹੂਗਾ ਜਾਇਜ਼। ਬਾਲਟਲਾ ਤੁਹਾਨੂੰ ਆਪਾਂ ਬਾਈ ਚੈੱਕ ਕਰਾ ਦਿੰਦੇ ਹਾਂ, ਸਾਰੀਆਂ ਨੇ ਕਰਮ ਵਾਲੇ ਨੇ ਕੱਢਣੀਆਂ, ਫੇਰ ਜਾ ਕੇ ਕਿਤੇ ਸੂਣਾ ਗੱਲ ਚੈੱਕ ਕਰ ਸਕਦੇ ਹੋ। ਹਵਾਨਾ ਰਹੂਗਾ ਟਾਈਟ ਫਿਕਸ ਹਵਾਨਾ ਰੱਖੂਗੀ। ਬਾਕੀ ਥਣ ਜਿਹੜਾ ਬਹੁਤ ਚੰਗਾ ਲੱਗਿਆ ਵਾ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ ਬਾਈ। ਦਸ ਤੋਂ ਬਾਰਾਂ ਦਿਨਾਂ ਦੀ ਕਰਮ ਵਾਲੀ ਕੱਚੀ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ। ਬਾਕੀ ਨਾੜਾਂ ਨੂੜਾਂ ਬਾਈ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬਹੁਤ ਚੰਗੀਆਂ ਨੇ। ਤੇ ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਰਹੂਗਾ, ਮੁੱਲ ਜਾਇਜ਼ ਹੀ ਰਹੂਗਾ ਬਾਈ?
ਹਾਂਜੀ ਹਾਂਜੀ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਬਾਈ ਜਾਇਜ਼ ਰਹੂਗਾ। ਬਾਕੀ ਕੰਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਫੇਸ ਇਹਦਾ ਚੈੱਕ ਕਰ ਸਕਦੇ ਹੋ, ਪੂਰੇ ਚੰਗੇ ਕੱਦ ਕਾਠ ਵਾਲੀ ਜਰਸੀ ਆ। ਤੇ ਜੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।